ਸਾਡੇ ਬਜ਼ੁਰਗਾਂ ਦੀ ਰੀਤ ਸੀਗੀ ਵੀ ਗੁੱਡੀ ਫੂਕਣ ਨਾਲ ਮੀਂਹ ਪੈ ਜਾਂਦਾ ਤੇ ਅਸੀਂ ਅੱਜ ਉਹੀ ਉਪਰਾਲਾ ਕੀਤਾ ਜੋ ਅੱਜ ਪਾਣੀ ਦੀ, ਮੀਂਹ ਦੀ ਬਹੁਤ ਜ਼ਿਆਦਾ ਲੋੜ ਆ, ਗਰਮੀ ਬਹੁਤ ਪੈ ਰਹੀ ਹੈ, ਉਹਦੇ ਕਰਕੇ ਅਸੀਂ ਉਪਰਾਲਾ ਕੀਤਾ।
ਸਾਡੇ ਪੁਰਾਣੇ ਬਜ਼ੁਰਗਾਂ ਵੱਲੋਂ ਚਲਾਈ ਚੱਲਦੀ ਆ ਰਹੀ ਹੈ ਪੁਰਾਣੀ ਪਰੰਪਰਾ ਗੀ। ਜਦੋਂ ਪੁਰਾਣੇ ਸਮੇਂ 'ਚ ਮੀਂਹ ਨਹੀਂ ਪੈਂਦਾ ਹੁੰਦਾ ਸੀਗਾ ਤਾਂ ਸਾਡੇ ਬਜ਼ੁਰਗ ਇਹ ਚੀਜ਼ਾਂ ਲਾ ਲਓ ਜਿਵੇਂ ਗੱ- ਗੁੱਡੀ ਫੂਕਦੇ ਸੀਗੇ ਤੇ ਗੁਲਗੁਲੇ, ਖੀਰ ਪੂੜੇ ਤੇ ਆਪਣਾ ਇਹਦਾ ਲੰਗਰ ਵਗੈਰਾ ਲਾਉਂਦੇ ਸੀਗੇ ਤੇ ਦਾ ਕੀਤੇ ਤੋਂ ਬਾਅਦ ਇਹਦਾ ਲੰਗਰ ਵਰਤਾਇਆ ਜਾਂਦਾ ਸੀਗਾ ਤੇ ਰੱਬ ਅੱਗੇ ਅਰਦਾਸ ਕੀਤੀ ਜਾਂਦੀ ਸੀਗੀ ਵੀ ਸਾਨੂੰ ਇਹ ਚਾਹੀਦਾ, ਅ, ਸਾਨੂੰ ਲੱਗ ਰਿਹਾ ਹੈਗਾ ਵੀ ਸਾਡੇ ਬੱਚੇ ਨਾ ਇਹ ਪਰੰਪਰਾ ਦੇ ਨਾਲ ਜੁੜਨ, ਆਪਣੇ ਇਤਿਹਾਸ ਨਾਲ ਜੁੜਨ। ਪੁਰਾਣੀਆਂ ਜੋ ਰੀਤੀ ਰਿਵਾਜ ਚੀਜ਼ਾਂ ਸਾਡੇ ਅੱਜ ਗਾਇਬ ਹੋ ਚੁੱਕੀਆਂ ਨੇਗੀਆਂ, ਉਹਦੇ ਬਾਰੇ ਸਾਡੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ।
ਗੁੱਡੀ ਫੂਕਣ ਦੇ ਨਾਲ ਨਾਲ ਅਸੀਂ ਪਿੰਡ ਵਿੱਚ ਲੰਗਰ ਵੀ ਲਾਇਆ ਹੈ, ਜੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲ ਰਿਹਾ ਹੈ, ਮਿੱਠੀਆਂ ਰੋਟੀਆਂ ਦਾ। ਇੱਥੇ ਸਾਰੇ ਪਿੰਡ ਨੇ ਉਪਰਾਲਾ ਕਰਕੇ, ਸਾਰਿਆਂ ਨੇ ਥੋੜ੍ਹੀ ਥੋੜ੍ਹੀ ਚੀਜ਼ ਇਕੱਠੀ ਕਰਕੇ, ਸਾਰਿਆਂ ਨੇ ਇਕੱਠਿਆਂ ਨੇ ਹੀ ਲੰਗਰ ਲਾਇਆ, ਜੋ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲ ਰਿਹਾ।
ਨਹੀਂ, ਅੱਜ ਜੋ ਸਾਡੇ ਪਿੰਡ ਵਿੱਚ ਗੁੱਡੀ ਫੂਕਣ ਦਾ ਹੋਇਆ ਹੈ, ਇਸ ਬਾਰੇ ਸਾਨੂੰ ਕੁਝ ਵੀ ਨਹੀਂ ਪਤਾ ਸੀ। ਇਹ ਸਾਡੇ ਲਈ ਬਹੁਤ ਹੀ ਜ਼ਿਆਦਾ ਨਵੀਂ ਗੱਲ ਹੈ ਤੇ ਅੱਜ ਜਦ ਸਾਨੂੰ ਪਤਾ ਲੱਗਿਆ ਵੀ ਐਵੇਂ ਹੁੰਦਾ ਤੇ ਸਾਡੇ ਪਿੰਡ ਦੇ ਬੜੇ ਬਜ਼ੁਰਗਾਂ ਨੇ ਸਾਨੂੰ ਇਹਦੇ ਬਾਰੇ ਦੱਸਿਆ ਵੀ ਇਹ ਇੱਕ ਰਿਚੁਅਲ ਆ ਤੇ ਇਹਦੇ ਨਾਲ ਮੀਂਹ ਪੈਂਦਾ, ਮੌਸਮ ਦਾ ਫਰਕ ਪੈਂਦਾ। ਉਸ ਤੋਂ ਬਾਅਦ ਸਾਨੂੰ ਇਸ ਗੱਲ ਬਾਰੇ ਨੌਲੇਜ ਆਈ ਹੈ ਤੇ ਕਾਫੀ ਨਿਊ ਚੀਜ਼ ਸੀਗੀ ਇਹ ਸਾਡੇ ਲਈ।
ਕੀਰਤ।
ਹਾਏ ਹਾਏ ਗੁੱਡੀਏ ਹਾਏ ਹਾਏ ਤੂੰ, ਹਾਏ ਹਾਏ ਗੁੱਡੀਏ ਹਾਏ ਹਾਏ ਤੂੰ, ਹਾਏ ਹਾਏ ਗੁੱਡੀਏ ਹਾਏ ਹਾਏ ਤੂੰ, ਹਾਏ ਹਾਏ ਗੁੱਡੀਏ ਹਾਏ ਹਾਏ ਤੂੰ।
ਜੇ ਗੁੱਡੀਏ ਤੈਂ ਮਰਨਾ ਸੀ,
ਦਰਿਆ ਕਾਹਨੂੰ ਤਰਨਾ ਸੀ,
ਜੇ ਗੁੱਡੀਏ ਤੈਂ ਮਰਨਾ ਸੀ,
ਦਰਿਆ ਕਾਸ ਨੂੰ ਤਰਨਾ ਸੀ।
ਹਾਏ ਹਾਏ ਗੁੱਡੀਏ ਹਾਏ ਹਾਏ ਗੁੱਡੀਏ,
ਹਾਏ ਹਾਏ ਗੁੱਡੀਏ ਹਾਏ ਹਾਏ ਗੁੱਡੀਏ,
ਹਾਏ ਹਾਏ ਗੁੱਡੀਏ ਹਾਏ ਹਾਏ
ਗੁੱਡੀਏ, ਹਾਏ ਹਾਏ ਗੁੱਡੀਏ ਹਾਏ ਹਾਏ ਗੁੱਡੀਏ, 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 ਹਾਏ ਹਾਏ ਗੁੱਡੀਏ।
ਹਾਏ ਹਾਏ ਗੁੱਡੀਏ, ਜੇ ਗੁੱਡੀਏ ਤੂੰ ਮਰਨਾ ਸੀ,
ਦਰਿਆ ਕਾਸ ਨੂੰ ਤਰਨਾ ਸੀ, ਜੇ ਗੁੱਡੀਏ ਤੂੰ ਮਰਨਾ ਸੀ, ਦਰਿਆ ਕਾਸ ਨੂੰ ਤਰਨਾ ਸੀ।
ਜੱਫੀ ਪਾ
ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਬਰਸਾ ਦੇ ਜੋਰੋ ਜੋਰ।
ਕਾਲੀਆਂ ਇੱਟਾਂ ਕਾਲੇ ਰੋੜ,
ਮੀਂਹ ਬਰਸਾ ਦੇ ਜੋਰੋ ਜੋਰ।
ਜਰ ਜਗ ਤੋਂ ਬਾਅਦ ਅਸੀਂ ਤਾਂ ਹਲੇ ਤੇਰਾ ਵਿਆਹ ਵੀ ਵੇਖਣਾ ਸੀ।
ਹਾਏ, ਤੂੰ ਪਹਿਲਾਂ ਹੀ ਸਾਨੂੰ ਛੱਡ ਕੇ ਵਗ ਗਈ।
ਹਾਏ ਓਏ ਗੁੱਡੀਏ।
ਗੁੱਡੀ ਮਰੀ ਪੜੋਲੇ।
ਜਿਆਦਾ ਹੱਸ ਲੋ, ਜਿਆਦਾ ਹੱਸ ਲੋ ਜਾਂ ਕੀਰਨੇ ਪਾ ਲੋ। ਇਹਨਾਂ ਨੂੰ ਘੁੰਡ ਕੱਢ ਕੇ ਮਾੜਾ ਊਂ ਰੋ ਲੋ।